ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਹਰੀਹਰ ਝੋਕ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ, ਤੇ ਹਰਜੀਤ ਵੀਰ ਦੇ ਕੋਲ ਆ। ਦੋ ਜਾਨਵਰ ਬਾਈ ਦੇ ਕੋਲੇ ਇਸ ਟਾਈਮ ਵਿਕਾਊ ਆ ਮਿੱਤਰੋ, ਦੋਵੇਂ ਟੌਪ ਕਲਾਸ। ਇੱਕ ਤਾਂ ਬੜੇ ਭਰਾਵਾਂ ਦੀਆਂ ਫੋਨ ਕਾਲਾਂ ਦੀ ਵੇਟ ਸੀ ਵੀ ਬਾਈ ਸਾਬੇ ਕੋਈ ਪੱਚੀ ਛੱਬੀ ਕਿਲੋ ਵਾਲੀ ਚੰਗੀ ਗਾਂ ਵਿਖਾ ਯਾਰ, ਲੈਣੀ ਆ ਘਰੇ ਰੱਖਣ ਨੂੰ। ਆਹ ਚੱਕੋ ਮਿੱਤਰੋ, ਚੰਗੀ ਵੀ ਆ, ਦੁੱਧ ਵਾਲੀ ਵੀ ਆ, ਕੁਆਲਿਟੀ ਵੀ ਆ, ਹਰ ਪੱਖੀ ਬੈਠ ਦੇ ਵਿੱਚ ਓਕੇ ਦਾ ਰਿਪੋਰਟ ਆ। ਆਓ ਕਰੀਏ ਗੱਲਬਾਤ ਬਈ, ਭਾਅ ਕਰਦਾ ਜ਼ਿਆਦਾ ਕਿ ਲੋਟ ਆ। ਬਈ ਹਰਜੀਤ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਇੱਕ ਵਾਰੀ ਵੀਰੇ ਬਾਂਹ ਐ ਕਰੀ।
ਕੀ ਹੋ ਗਿਆ?
ਪਰਲੀ ਇੱਧਰ ਹੱਥ ਵਾਲੀ।
ਓਏ ਉਹ ਗਲਤ ਜਿਹਾ ਇਸ਼ਾਰਾ ਹੋ ਜਾਂਦਾ ਹੁੰਦਾ ਧੀਆਂ ਭੈਣਾਂ ਇਹਦੀਆਂ।
ਨਹੀਂ ਨਹੀਂ, ਬੇਬੇ ਬਾਪੂ, ਬੇਬੇ ਬਾਪੂ ਵਾਲਾ ਨਹੀਂ, ਬੇਬੇ ਬਾਪੂ ਦਾ ਤਾਂ ਖੈਰ ਬਾਈ ਬਣ ਕੇ ਤੁਹਾਡੇ ਫਿਰ ਕੀ ਯਾਰ, ਵਧੀਆ ਚੀਜ਼ ਦੇਖੀ ਆ ਬੇਬੇ ਬਾਪੂ।
ਹਾਂ, ਚੱਲ ਦੱਸ, ਚੱਲ ਦੱਸ। ਹਾਂ ਲੋ ਸਰਦਾਰ ਜੀ, ਬਸ ਇਹ ਦਿਲੋਂ ਪਿਆਰ ਆ ਨਾ ਬੇਬੇ ਬਾਪੂ ਨਾਲ ਆਪਣਾ।
ਹਾਂ ਨਹੀਂ ਠੀਕ ਹੈ, ਲੜਦਾ ਤਾਂ ਨਹੀਂ ਉਹਨਾਂ ਨਾਲ?
ਨਹੀਂ ਨਹੀਂ, ਆਪਾਂ ਕਿੱਥੇ, ਆਪਾਂ ਮਿਹਨਤ ਕਰੀ
ਠੀਕ ਹੈ ਬਾਈ, ਚੰਗੀ ਗੱਲ ਆ ਬਾਈ, ਨੀਵਾਂ ਰਹੇਗਾ ਤਾਂ ਕੋਈ ਫੱਟ ਲੇਗਾ।
ਕਿਤੇ।
ਹਰਜੀਤ ਅੱਜ ਜਿਵੇਂ ਹੈਲੀਕਾਪਟਰ ਲੰਘੇ ਕਿਤੇ ਆਪਣੇ ਕੋਲੇ ਆਏ ਹੋਏ ਤਾਂ ਆਪਾਂ ਤਾਂ ਜਿਹੜੀ ਸੁਣਦੀ ਹੋਵੇ ਉੱਥੇ ਲਾ ਦਿਆ ਕਰੀਏ ਨਾ, ਹਨਾ ਬਾਈ?
ਓ ਸਹੀ ਗੱਲ।
ਹਰਜੀਤ ਅੱਜ ਦੋ ਜਾਨਵਰ ਵੀਰੇ, ਠੀਕ ਹੈ।
ਹਾਂਜੀ ਵੀਰ ਜੀ,
ਆ ਪਹਿਲੇ ਨੰਬਰ ਤੇ ਜਿਹੜੀ ਗਾਂ ਬਾਈ ਇਹਦੀ ਕੀ ਡਿਮਾਂਡ?
ਇਹ ਦੂਜਾ ਸੂਆ ਵੈੜ ਆ ਬਾਈ, ਮਾਲਕਾਂ ਨੇ ਦੱਸਿਆ ਫਾਰਮ ਚੋਂ ਲਈ ਆ ਜੀ, ਠੀਕ ਆ।
ਹਾਂ ਹੂੰ ਹੂੰ
ਤੇ ਉਹਨਾਂ ਨੇ ਮਾਲਕਾਂ ਨੇ ਕਿਹਾ ਪਹਿਲੇ ਸੂਏ ਪੱਚੀ ਛੱਬੀ ਕਿਲੋ ਦੁੱਧ ਚੋਇਆ, ਹਜੇ ਪੰਜ ਤਰੀਕ ਨੂੰ ਦਿਨ ਪੂਰੇ ਆ, ਆ ਜਿਹੜੀ ਅਗਲੀ ਮਹੀਨੇ।
ਪੰਜ ਤਰੀਕ ਨੂੰ, ਪੰਜ ਸੌਣ ਨੂੰ।
ਹਾਂ ਨਹੀਂ ਨਹੀਂ ਯਾਰ, ਆ ਜਿਹੜੀ ਅੰਗਰੇਜ਼ੀ ਮਹੀਨੇ ਦੀ ਪੰਜ ਤਰੀਕ ਨੂੰ।
ਹਾਂ ਬੱਚਾ ਬਾ ਫਿਰ ਤਾਂ ਹਜੇ ਬਹੁਤ ਦਿਨ ਪਏ ਹਨਾ।
ਹਾਂ ਬਹੁਤ ਦਿਨ ਪਏ ਨੇ ਤੇ ਪਰ ਵੈੜ ਬਣਦੀ ਬਹੁਤ ਜਾਂਦੀ ਆ।
ਹੂੰ
ਉਹ ਮਾਲਕ ਆਂਦੇ ਆ ਇਹ ਪਹਿਲੇ ਸੂਏ ਪੱਚੀ ਛੱਬੀ ਕਿਲੋ ਦੁੱਧ ਚੋਇਆ।
ਇਹ ਅੱਛਾ, ਇਹ ਭਲ ਹੈਗੀ ਇੱਕ ਪਾਸੇ ਨੂੰ ਨਾ
ਭਾਲ ਤਾਂ ਹੈਗੀ ਆ ਮਾੜੀ ਮੋਟੀ, ਤੇ ਆ ਗੱਬਨ ਨੇ ਭਲਾਂ ਤਾਂ ਪਾਉਣੀ ਹੈ ਵੀਰ।
ਪਾਣੀ ਪਾਣੀ। ਅੱਛਾ ਦਿਨ ਕਿੰਨੇ ਪਏ ਵੀਰੇ ਇਹਦੇ ਤਾਂ ਉਸ ਹਿਸਾਬ ਨਾਲ?
ਉਸ ਹਿਸਾਬ ਨਾਲ ਅਜੇ ਪੰਦਰਾਂ ਦਿਨ ਪਏ ਨੇ ਇਹਦੇ।
ਹੂੰ
ਮਾਲਕਾਂ ਦੇ ਕਹਿੰਦੇ ਚਲੋ ਆਈ ਆ ਕੋਈ ਪੰਜ ਸੱਤ ਦਿਨ ਪਹਿਲਾਂ ਸੂਬੂ।
ਦਸ ਦਿਨ ਰੱਖ ਲਾ, ਦਸ ਦਿਨ ਵੀ ਗਾਰੰਟੀ ਦੇ ਦੇ, ਉੱਤੋਂ ਹੀ ਗਾਂ ਦੱਸਦੀ ਹੈ ਯਾਰ।
ਹਾਂ ਦਸ ਦਿਨ ਤਾਂ ਲਊਗੀ। ਕੀ ਤੇਰੇ ਦਾ
ਇੱਕ ਗੱਲ ਹੋਰ ਆ ਬਈ, ਜਾਤ ਜੂਤ ਬਹੁਤ ਆ ਹਨਾ।
ਜਾਤ ਕੁਆਲਿਟੀ ਐਂਡ ਆ ਬਾਈ, ਵਜਨ ਓਕੇ ਆ। ਤੋਰ ਦਈਏ, ਤੋਰ ਦਈਏ।
ਦੁੱਧ ਦਾ ਕੀ ਰਿਕਾਰਡ ਦੱਸਿਆ ਬਈ? ਪਹਿਲਾਂ ਦੁੱਧ ਦੱਸ ਕਿੰਨਾ?
ਮਾਲਕਾਂ ਨੇ ਪੱਚੀ ਛੱਬੀ ਕਿਲੋ ਕਿਹਾ, ਭਰਾਵਾ ਆਪਾਂ ਚੋਈ ਨਹੀਂ ਗਈ, ਐਵੇਂ ਆਪਾਂ ਨੂੰ ਭਲਕੇ ਕੋਈ ਲਾਮਾ ਦੇਵੇ, ਠੀਕ ਹੈ। ਆਪਾਂ ਨੂੰ ਅਗਲਿਆਂ ਨੇ ਕਿਹਾ ਤੇ ਆਪਾਂ ਦੱਸਤਾ, ਮੁੜ ਕੇ ਅਗਲਾ
ਹੂੰ ਨਹੀਂ ਇੰਨਾ ਦੁੱਧ ਤਾਂ ਹਰਜੀਤ ਤੂੰ ਝੂਠ ਮਾਰਦਾ, ਸ਼ਾਹ ਦੱਸਦੀ ਹੈ ਗਾਂ, ਗਾਂ ਵੀ ਦੱਸਦੀ ਹੈ।
ਕਿਵੇਂ। ਬਾਕੀ ਬਾਈ ਆਹ ਚੀਜ਼ ਨੇ ਦੱਸਣਾ, ਇਹ ਮੈਂ ਨਹੀਂ ਬੋਲਣਾ, ਠੀਕ ਹੈ।
ਹੂੰ ਕੱਢੀ ਬਾਹਰ ਨੂੰ ਕੀ ਕਹਿੰਦੀ ਇਹਨੂੰ ਵੇਖੀ ਮੈਂ ਲਈ ਯਾਰ, ਵਾਕਈ ਯਾਰ ਗਾਂ ਬਹੁਤ ਚੰਗੀ ਹੈ ਯਾਰ, ਘਰੇ ਰੱਖਣ।
ਇਹ ਗਾਂ ਨੇ ਦੱਸਣਾ ਵੀ ਮੈਂ ਕਿੰਨਾ ਦਿੰਨੀ ਕਿੰਨਾ ਨਹੀਂ। ਯਾਰ ਆਪਾਂ ਸਿਆਲ ਚ ਵੀ ਨਹੀਂ ਇਹ ਜੀ ਲਿਆ ਕੇ ਵੇਚੀ, ਨਾਲੇ ਵੱਡੀਆਂ ਵੱਡੀਆਂ ਵੇਚੀਆਂ ਸੀ, ਇਹੋ ਜੀ ਵਹਿੜ ਸਿਆਲ ਚ ਵੀ ਨਹੀਂ ਆਪਾਂ ਵੇਚੀ।
ਸਿਆਲ ਹੋਵੇ ਤੇ ਸਿਆਲ ਹੋਵੇ ਤਾਂ ਹੁਣ ਨੂੰ ਹਰਜੀਤ ਕੋਲੇ ਖੜਨੀ ਨਹੀਂ ਸੀ। ਹੈਂ ਹੈਂ ਬਾਈ, ਅਗਲਾ ਮਹੀਨਾ ਹੁੰਦਾ ਉਦੋਂ ਤਾਂ ਹੁਣ ਨੂੰ ਖੜਨੀ ਨਹੀਂ ਸੀ ਨਾ।
ਹੂੰ ਯਾਰ ਤੇ ਹੁਣ ਕਿਹੜਾ ਖੜੂ, ਹੁਣ ਆਪਾਂ ਭਾ ਫੜ ਲੋ ਫੜ ਲੋ ਵਾਲੇ ਕਰਦੇ ਨੇ।
ਫੜ ਲਓ ਫੜ ਲਓ ਵਾਲਾ, ਪੱਕੀ ਗੱਲ ਆ।
ਹੋਰ ਮੈਂ ਨਾ ਕਹਿਤਾ
ਅੱਛਾ ਅੱਜ ਦਿਆਲ ਆ ਵੈਸੇ ਬਈ, ਅੱਜ ਖੁਸ਼ ਆ, ਅੱਜ ਜਦੋਂ ਖੁਸ਼ ਹੁੰਦਾ ਨਾ ਉਦੋਂ।
ਅੱਜ ਆਪਾਂ ਪੂਰੇ ਖੁਸ਼ ਹਾਂ। ਬਸ ਜਿਹਦਾ ਫੋਨ ਆ ਗਿਆ ਪਹਿਲੇ ਨੰਬ ਪਹਿਲੇ ਫੋਨ ਵਾਲੇ ਨਾਲ ਹੀ ਸੌਦਾ ਹੋ ਜਾਣਾ।
ਦੱਸ ਕਿੰਨੇ ਦੀ ਦਈਏ ਫਿਰ?
ਮੁੱਲ ਬਿਆਸੀ ਹਜ਼ਾਰ ਤੇ ਦੇ ਦਿਆਂਗੇ ਅਠੱਤਰ ਦੀ।
ਮਤਲਬ ਮੁੱਲ ਬਿਆਸੀ ਹਜ਼ਾਰ ਆ, ਵੀ ਚਾਰ ਆਪਾਂ ਮਾਨਤਨ ਕਰਕੇ ਦੋ ਘੱਟ ਅੱਸੀ ਦੀ ਦੇ ਦਿਆਂਗੇ।
ਹਾਂ, ਹੋਰ ਛੋੜ ਛੱਪਾ ਕਰ ਦਿਆਂਗੇ ਜਦੋਂ ਕੋਈ ਫੋਨ ਲਾਊਗਾ ਤਾਂ।
ਠੀਕ ਆ, ਮੌਕੇ ਤੇ ਕੋਈ ਹੋਰ ਆ ਗਏ। ਚੱਲ ਠੀਕ ਆ, ਲੈ ਬਾਈ ਆਪ ਤਾਂ ਨਜ਼ਾਰਾ ਹੀ ਲਿਆ ਤਾਂ ਉੱਤੇ ਪਰ ਗਾਂ ਦਿਖਾਈ ਦੀਪ ਇੱਕ ਵਾਰੀ ਫਿਰ ਮੂੰਹ ਮਾਂ ਤੋਂ ਯਾਰ।
ਬਾਈ ਯਾਰ
ਅੱਛਾ, ਗੱਬਣ ਆ ਜਿਵੇਂ ਪਾਸ ਕਰਦੀ ਆ ਕਿ ਆਨਲਾਈਨ ਮੰਗਵਾ ਲੂਗਾ?
ਯਾਰ ਆ ਕੇ ਅਗਲਾ ਪਾਸ ਕਰੇ, ਪਤਾ ਕੀ ਹੈ, ਗੱਬਣ ਗਾਂ ਹੈ, ਆਪਾਂ ਨਾ ਅਗਲੇ ਨੂੰ ਪਾਸ ਕਰਾਈਏ, ਠੀਕ ਹੈ ਕਿ ਨਹੀਂ?
ਆਪ ਆਪ ਹੀ ਕਰੇ।
ਆਪ ਨਹੀਂ ਆਪਾਂ ਆਨਲਾਈਨ ਨਹੀਂ ਭੇਜਣੀ, ਅਗਲਾ ਆਵੇ ਟਿੱਪ ਕੇ ਲੈ ਜਾਵੇ, ਠੀਕ ਹੈ ਕਿ ਨਹੀਂ?
ਹੂੰ, ਬਸ ਠੀਕ ਆ, ਓਕੇ, ਇਹ ਵੀ ਗੱਲ ਸਿਆਣੀ ਆਹ ਕੱਲ ਨੂੰ ਠੱਗ।
ਐਵੇਂ ਯਾਰ ਸੂਈ ਹੋਵੇ ਆਪਾਂ ਚੋਈ ਹੋਵੇ ਕਹਿੰਦੇ ਗੱਬਣ ਦੇ ਯਾਰ ਕੀ ਪਤਾ ਲੱਗਦਾ ਕੋਈ ਮਸਟੈਟਿਕ ਹੀ ਵਾਜੇ ਗੱਬਣ ਗਾਂ ਕੀ ਮਹਾਰਾਜ ਕਰੇ ਨਾ, ਪਰ ਉਂਝ ਗੱਲ ਕਰਦੇ ਆ ਅਗਲੇ ਨੇ ਤਾਂ ਮੁੜ ਕੇ ਧੀ ਭੈਣ ਇੱਕ ਕਰ ਦੇਣੀ ਕਮੈਂਟਾਂ 'ਚ,
ਹਾਂ, ਸਹੀ ਗੱਲ ਇੱਕ ਗੱਲ ਇੱਕ ਗੱਲ ਹੋਰ ਹੁੰਦੀ ਹਰਜੀਤ ਬਾਈ, ਇੱਕ ਗੱਲ ਹੋਰ, ਅਗਲੀ ਮਿੰਟ ਆਪਾਂ ਨੂੰ ਤਾਂ ਅਗਲਾ ਮਿੰਟਾਂ 'ਚ ਠੱਗ ਕਹਿ ਦਿੰਦਾ ਹਨਾ।
ਠੱਗ ਉਦੋਂ ਹੀ ਠੱਗ ਕਹਿ ਦੇਣਾ ਅਗਲੇ ਨੇ, ਤੇ ਆਪਦਾ ਆਵੇ ਅਗਲਾ ਪਾਸ ਕਰਕੇ ਇੱਥੇ ਵਰਾ ਕੇ ਲਵੇ।
ਹਾਂ, ਮਿੰਟ ਹੀ ਮਾਰਦਾ। ਤੇ ਆਪ ਜਦੋਂ ਬੁੱਟ ਦੇ ਦਿੰਦੇ ਉਦੋਂ ਕਹਿ ਦਿੰਦੇ ਲੈ ਵਪਾਰੀ ਨੂੰ ਦੇਣੀ ਆ।
ਆ ਦੱਸ, ਸਹੀ ਗੱਲ।
ਹਾਂ, ਘਰੇ ਰੱਖਣ ਨੂੰ ਲਈ ਸਾਬੇ, ਵਪਾਰੀ ਨੂੰ ਲਈ, ਆਪਾਂ ਉਹਨੂੰ ਦੇਣੀ ਆ। ਤੇ ਆਹ ਬਾਈ ਦੱਸੀ ਦੋ ਨੰਬਰ ਵਾਲੀ।
ਹਾਂ, ਇਹ ਥੱਲੇ ਅੱਠ ਕਿਲੋ ਦੁੱਧ ਆ ਬਈ, ਉਹ ਕੱਟਾ ਮਗਰ ਆ, ਆ ਛੋਟੇ ਵਾਲਾ, ਠੀਕ ਆ, ਅੱਠ ਕਿਲੋ ਦੁੱਧ ਆ।
ਅੱਛਾ, ਆਹ ਜਿਹੜਾ ਠੀਕ ਆ ਬਾਈ। ਤੇ ਬਣੀ ਬੁਣੀ ਬਣੀ
ਹੈ ਬਣੀ ਮਾਲਕ ਲੈ ਵੀ ਜਹੇਦਾਰ ਬੰਦਾ ਸੀ, ਉਹਨੇ ਕਸਮ ਖਾਧੀ ਆ, ਕਹਿੰਦਾ ਵੀ ਪੰਦਰਾਂ ਤੋਂ ਵੀਹ ਦਿਨ ਹੋ ਗਏ ਟੀਕਾ ਭਰਾਏ ਨੂੰ, ਬਾਕੀ ਗਾਂਹ ਨਹੀਂ ਪਤਾ ਆਪਾਂ ਨੂੰ, ਉਹ ਮਾਲ ਬੁੱਟ ਨੇ ਦੱਸਿਆ ਆਪਾਂ ਨੂੰ, ਠੀਕ ਆ।
ਹੂੰ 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 ਲੈ ਬਾ ਬੁੱਟ ਕੀ ਹੁੰਦਾ ਬਾਈ ਬੁੱਟ?
ਅੱਠ ਨੌ ਕਿਲੋ ਦੁੱਧ ਹੋਊਗਾ, ਆਪਾਂ ਬੱਚਾ ਵੀ ਛੱਡਾਂਗੇ ਇਹਦੇ ਥੱਲੇ ਛੱਡ ਦਿਆਂਗੇ, ਇਹਦੀਆਂ ਧਾਰਾਂ ਮਰਵਾ ਦਿਆਂ।
ਹੈਂ, ਹੂੰ ਲੈ ਜੀ ਇਹਨੂੰ ਆਪਾਂ ਬਾਹਰ ਕੱਢੀਏ, ਇਹਦਾ ਵੇਖੀਏ ਸਿੰਘ ਸੁੰਗ ਚੰਗਾ ਮੈਂ ਦਾ ਯਾਰ ਹਨਾ।
ਤੀਜਾ ਸੂਆ ਝੋਟੀ ਹੈਗੀ ਆ, ਕਿਹੜਾ ਬਾਡੀ ਬੜੀ, ਮੈਂ ਨੇ ਜੀ ਨਹੀਂ ਲਾਇਆ ਨਹੀਂ ਖਾਂਦੀ ਆ ਪੱਠੇ ਤਾਂ ਖਾਂਦੀ ਪਈ ਆ, ਬਾਕੀ ਪਿੱਠ ਪੂੜਾ ਬੜਾ ਚੌੜਾ ਵੇਖ ਤਾਂ ਸਹੀ
ਯਾਰ ਮੈਂ ਸਾਰੀ ਚੰਗੀ ਐ, ਬਾਡੀ ਬੁੱਡੀ ਕਿੰਨੀ ਜੀ ਨਹੀਂ ਲਾਇਆ ਤੇਰੇ ਕੋਲ ਹਜੇ। ਹੂੰ, ਵਜਨ ਵਜਨ ਨਹੀਂ ਮੈਂ ਤਾਂ ਯਾਰ ਓਕੇ ਆ ਜਮਾ।
ਯਾਰ।
ਦੁੱਧ ਅੱਠ ਕਿਲੋ ਹੈ ਚੋਣ ਚਾਣ ਦੀ।
ਇਹ ਹਾਂ ਪੰਜਾਹ ਪਚਵੰਜਾ ਹਜ਼ਾਰ ਦੀ ਤਾਂ ਕੁੜੀ ਲਾਪੂਆਂ ਜੀ ਆ ਬਾਈ, ਠੀਕ ਹੈ ਕਿ ਨਹੀਂ?
ਹੂੰ, ਸਹੀ ਹੈ ਬਾਈ, ਕੋਈ ਸ਼ੱਕ ਨਹੀਂ ਇੰਨੇ ਦੀ ਵਜਨ ਹੀ ਬਹੁਤ ਹੁੰਦਾ ਯਾਰ।
ਤੇ ਆਪਾਂ ਉਹੋ ਜਿਹਾ ਭਾ ਆਪਾਂ ਦੁੱਧ ਦੇ ਪੈਸੇ ਇੰਨੇ ਲੈਣੇ ਹੀ ਨਹੀਂ, ਆਪਾਂ ਥੋੜੇ ਜਿਹੇ ਲੈਣੇ ਦੁੱਧ ਦੇ ਪੈਸੇ।
ਕਿੰਨੇ ਦੀ ਬਾਈ ਅੱਜ ਇਹ?
ਧਾਰਾਂ ਮਰਵਾ ਦਈਏ ਨਾਲ।
ਇਹ ਕਿੰਨੇ ਦੀ ਪਹਿਲਾਂ?
ਇਹ ਇਹ ਇਹਦਾ ਮੁੱਲ ਬਾਹਠ ਹਜ਼ਾਰ, ਇਹ ਸੱਠ ਦੀ ਦੇ ਦਿਆਂਗੇ।
ਹਾਂ, ਹੋਰ ਮਾਨ
ਬਾਅਦ ਜਦੋਂ ਕੋਈ ਫੋਨ ਲਾਊਗਾ ਛੋੜ ਕਰ ਦਿਆਂ ਨਾ ਵੀਰ, ਜਦੋਂ ਕੋਈ ਫੋਨ ਲਾਊਗਾ ਉਦੋਂ ਕਰਾਂਗੇ ਹੁਣ ਆਪਾਂ।
ਦੋ ਹੋਰ ਚੱਕਦਾ ਹੈ। ਅੱਛਾ, ਹੁਣ ਉਦੋਂ ਕਰਨਾ, ਫਿਰ ਅਗਲਾ ਇੱਥੇ ਆ ਕੇ ਫਿਰ ਕਰਾਉਣ ਲੱਗ ਪੈਂਦਾ ਨਾ ਫਿਰ।
ਹਾਂ ਹੁਣ ਉਦੋਂ ਹੈ ਇੱਥੇ ਆ ਕੇ ਫਿਰ ਕਰਾਉਣ ਲੱਗ ਪੈਂਦਾ, ਆਪਾਂ ਨੂੰ ਕਾਪੇ ਆ ਫੜ ਲੈਂਦੇ।
ਚੱਲ ਆ ਗਈ।
ਖੜ ਜਾ ਇੱਕ ਮਿੰਟ, ਨਹੀਂ ਅਜੇ ਨਹੀਂ ਆਈ।
ਲੈ ਮਿੱਤਰੋ, ਚੋਣ ਚਾਣ ਦੇਖੋ ਕਿਰਾਂ ਦੀ ਮੈਂ ਦਾ। ਹੂੰ, ਦੂਜਾ ਦੇ ਦੂਜਾ ਦੇ ਮਾਰ ਦੇ ਬਈ।
ਬਾਕੀ ਚਵਾ ਦਾ ਵਾਕਿਆ ਗਾਵਾਂ ਨੂੰ ਪਰੇ ਕਰਦੀ ਆ,
ਹੂੰ, ਨਹੀਂ ਠੀਕ ਹੈ ਬਈ, ਓਕੇ, ਮੈਂ ਓਕੇ ਜਾਵਾਂ।
ਕਰਦੀ ਪਰੇ। ਮੈਂ ਨਾ ਦੂਜੇ ਘਰੇ ਨਾ ਸੁਣੇ ਭੈਣ ਚੋ ਆਵਾਜ਼, ਤੇ ਫਿਰ ਫਾਇਦਾ ਹੀ ਕੀ ਇਹ ਮਾਈ ਦਾ।
ਹਾਂ, ਜਦੋਂ ਹਰਜੀਤ ਤੋਂ ਲਿਆਂਦੀ ਹੋਵੇ ਮੱਝ ਤੇ ਫਿਰ ਗੁਆਂਢੀਆਂ ਨੂੰ ਲੱਗੇ ਅੱਗ ਵੀ ਅਸੀਂ ਵੀ ਲੈ ਕੇ ਆਉਣੀ ਹਨਾ।
ਹੂੰ ਹਾਂ ਇਧਰੇ ਹੁਣ ਵੇ ਖਿੜ ਗਈ ਕਿ ਨਹੀਂ,
ਹੂੰ, ਠੀਕ ਆ ਬਈ, ਨਾ ਠੀਕ ਹੈ, ਲਿਓ। ਓਕੇ ਹਰਜੀਤ ਨੰਬਰ।
ਥਾਣ ਵੇ ਕਿੱਡਾ ਸੋਹਣਾ ਕੱਢਦੀ। ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ, ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ।
ਹੂੰ, ਇੱਕ ਵਾਰੀ ਹੋਰ ਆਉਣ ਦੇ। ਹੂੰ, ਲੈ ਵੀ ਮਨਦੀਪ ਸਿੰਘ ਤੂੰ ਆ ਨੇੜੇ ਹੁਣ ਮੈਂ ਦੇ ਇੱਕ ਹੀ ਚਾਰੇ ਪਾਸਿਓਂ ਕੈਮਰਾ ਦੇ ਘੁਮਾ, ਮੈਂ ਚੰਗੀ ਤਰ੍ਹਾਂ ਦੇ ਦਿਖਾ ਕੇ ਮੈਂ ਆ ਚੰਗੀ ਭਾਵ ਆ ਲੋਟ, ਲੋਕਾਂ ਨੇ ਟੁੱਟ ਟੁੱਟ ਕੇ ਪੈਣਾ ਇਹਨੂੰ, ਵੇਖੀ ਜਾਈਂ ਤੂੰ ਬਣਦਾ ਕੀ। ਹਾਂ
ਅੱਜ ਤਾਂ ਦੋਵੇਂ ਸੌਦੇ ਦੋ ਮਿੰਟਾਂ 'ਚ ਵਿਕਣ ਵਾਲੇ ਚਾਹੀਦੇ ਆ।
ਹੂੰ, ਇਹ ਠੀਕ ਹੈ ਬਈ। ਆ ਜਾਓ ਬਈ ਮਿੱਤਰੋ, ਨੰਬਰ ਸਕਰੀਨ ਦੇ ਉੱਤੇ।